ਮਾਂ ਜਿੰਨਾ ਪਿਆਰ ਕੌਣ ਕਰ ਲੂ ਯਾਰ। ਮਾਂ ਤਾਂ ਆਪਣੇ ਬੱਚਿਆਂ ਨੂੰ ਚਾਵਾਂ ਦੇ ਨਾਲ ਚੂਰੀਆਂ ਕੁੱਟ ਕੇ ਦਿੰਦੀ ਹੈ। ਪੁੱਤ ਭਾਵੇਂ ਕਿੰਨਾ ਹੀ ਮਾੜਾ ਹੋਵੇ, ਜਦੋਂ ਪੁੱਤ ਘਰੇ ਨਾ ਆਵੇ ਨਾ, ਆਥਣੇ ਲੇਟ ਹੋ ਜੇ ਮਾੜਾ ਜਿਹਾ, ਤਾਂ ਮਾਂ ਨੂੰ ਕਾਹਲੀਆਂ ਪੈ ਜਾਂਦੀਆਂ ਵੀ ਪੁੱਤ ਘਰੇ ਕਿਉਂ ਨਹੀਂ ਆਇਆ। ਮਾਂ ਬਹੁਤ ਕਰਦੀ ਹੁੰਦੀ ਆ ਆਪਦੇ ਪੁੱਤਾਂ ਦਾ ਯਾਰ। ਮਾਂ ਦੀ ਥਾਂ ਨਾ ਕੋਈ ਹੋਰ ਨਹੀਂ ਲੈ ਸਕਦਾ ਬਈ। ਮਾਵਾਂ ਹੁੰਦੀਆਂ ਨੇ ਜਿਹੜੀਆਂ ਘਰ ਦੀ ਸ਼ਾਨ ਹੁੰਦੀਆਂ ਨੇ। ਆਪਣੇ ਬੱਚਿਆਂ ਨੂੰ ਮੋਹ ਪ੍ਰੇਮ ਇੰਨਾ ਕਰਦੀਆਂ ਹੁੰਦੀਆਂ ਨੇ, ਆਪ ਭਾਵੇਂ ਤਕਲੀਫ ਦੇ ਵਿੱਚ ਫਿਰਦੀਆਂ ਹੁੰਦੀਆਂ ਨੇ, ਪਰ ਆਪਣੇ ਬੱਚਿਆਂ ਦੇ ਲਈ ਨਾ ਸਾਰਾ ਦਿਨ ਕੰਮ ਕਰਦੀਆਂ ਨੇ ਯਾਰ। ਸੱਚੀ ਯਾਰ, ਮਾਂ ਜਿੰਨਾ ਖਿਆਲ ਕੋਈ ਨਹੀਂ ਰੱਖਦਾ ਹੁੰਦਾ ਬੱਚਿਆਂ ਦਾ ਯਾਰ। ਇੱਕ ਮਾਂ ਹੀ ਹੁੰਦੀ ਹੈ ਜਿਹੜੀ ਆਪਣੀ ਹੁੰਦੀ ਹੈ, ਉਹ ਵੀ ਸਾਰਾ ਦਿਨ ਆਪਣੇ ਪਰਿਵਾਰ ਦੇ ਲਈ ਸੋਚਦੀ ਹੈ ਯਾਰ। ਜਦੋਂ ਮਾੜਾ ਸਮਾਂ ਆ ਜਾਂਦਾ ਨਾ ਘਰ ਦੇ ਵਿੱਚ, ਤਾਂ ਆਪਣੇ ਬੱਚਿਆਂ ਦੇ ਲਈ ਨਾ ਦੇਖੋ ਯਾਰ ਮਿਹਨਤ ਕਰਦੀ ਹੈ, ਤਾਂ ਭੁੱਖੇ ਨਹੀਂ ਮਰਨ ਦਿੰਦੀ ਆਪਣੇ ਬੱਚਿਆਂ ਨੂੰ। ਇੱਕ ਮਾਂ ਹੀ ਹੁੰਦੀ ਹੈ ਜਿਹੜੀ ਸਾਰੇ ਦੁੱਖ ਘਰ ਦੇ ਸਹਿ ਲੈਂਦੀ ਹੈ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।